ਮੇਰੇ ਕਿਸਾਨਾਂ ਨੇ ਕੀ ਵਿਸ਼ਵਾਸ ਦਿਵਾਇਆ ਪਰਾਲੀ ਨੂੰ ਲੈ ਕੇ ਜੀ?
ਸਾਨੂੰ ਜੀ ਪਹਿਲੇ ਪਹਿਲੀ ਗੱਲ ਤਾਂ ਸਾਡੇ ਐਸਡੀਐਮ, ਮਾਨਯੋਗ ਐਸਡੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਹਰ ਇੱਕ ਮਸ਼ੀਨਰੀ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਖੇਤੀਬਾੜੀ ਅਫਸਰ ਬੈਠ ਖੜ੍ਹੇ ਆ ਨਾਲ ਸਾਰੇ, ਤੇ ਅਸੀਂ ਵੀ ਇਹਨਾਂ ਨੂੰ ਵਾਅਦਾ ਕੀਤਾ ਵੀ ਅਸੀਂ ਵੀ ਤੁਹਾਡੇ ਨਾਲ ਹਰ ਇੱਕ ਗੱਲ ਤੇ ਕੋਆਪਰੇਟ ਕਰਾਂਗੇ, ਅਸੀਂ ਅੱਗ ਨਹੀਂ ਲਾਵਾਂਗੇ। ਸਾਡੀ ਧਰਤੀ ਦੀ ਉਪਜਾਊ ਸ਼ਕਤੀ ਜਿਹੜੀ ਉਹ ਬਕਾਇਦਾ ਇਹਦੇ ਨਾਲ ਘਟਦੀ ਜਾ ਰਹੀ ਹੈ।
ਹੂੰ ਜੀ
ਹੁਣ ਅਸੀਂ ਤੋਂ ਅੱਗੇ ਤੋਂ ਇਹਨਾਂ ਨੂੰ ਐਸਡੀਐਮ ਸਾਹਿਬ ਨੂੰ ਪੂਰਾ ਭਰੋਸਾ ਦਵਾਉਂਦੇ ਹਾਂ, ਜੇਕਰ ਤੁਸੀਂ ਹਰ ਇੱਕ ਚੀਜ਼ ਸਾਨੂੰ ਪ੍ਰੋਵਾਈਡ ਕਰਾਉਂਦੇ ਹੋ ਤਾਂ ਅਸੀਂ ਇਹ ਚੀਜ਼ ਨੂੰ ਮ- ਮੰਨਦੇ ਨਹੀਂ ਹੈਗੇ। ਇਹਦੇ ਨਾਲ ਸਾਡੇ ਬੱਚੇ ਵੀ ਬਿਮਾਰ ਹੋ ਰਹੇ ਆ, ਬਜ਼ੁਰਗ ਵੀ ਬਿਮਾਰ ਹੋ ਰਹੇ ਆ। ਇਹ ਚੀਜ਼ ਕੋਈ ਵਧੀਆ ਚੀਜ਼ ਨਹੀਂ ਹੈਗੀ, ਸਾਡੀ ਧਰਤੀ ਦੀ ਉਪਜਾਊ ਸ਼ਕਤੀ।
ਸਿੰਘ ਜੀ ਨੰਬਰਦਾਰ ਜੀ, ਦਫ਼ਤਰੀ ਵਾਲਾ ਜੀ।
ਆਪਣਾ ਪਰਾਲੀ ਕਰ ਰਹੇ ਹੋ ਸੀ ਇਹਦੇ ਵਿੱਚ ਪਰਾਲੀ ਦੀ?
ਇਹ 'ਚ ਜੀ ਆਏ ਸਾਲ ਘੱਟੋ ਘੱਟ ਦਸ ਸਾਲ ਹੋ ਗਏ ਆਪਾਂ ਨੂੰ ਗੰਢਾਂ ਬਣਾਉਂਦੇ ਨੂੰ ਜੀ।
ਹੂੰ
ਪੰਦਰਾਂ ਸੌ ਨੌ ਆਏ ਸੀ ਜਿਹੜੇ ਪਨੀਰ ਆਪਣਾ ਜੀਰੀ ਤੀ ਜੀ, ਤੇ ਆਏ ਦਸ ਸਾਲ ਹੋ ਗਏ ਅਸੀਂ ਅੱਗ ਨਹੀਂ ਲਗਾ ਰਹੇ ਜੀ।
ਜੀ ਜੀ
ਗੰਢਾਂ ਬਣਾ ਕੇ ਸਭ ਨੂੰ ਇਹੀ ਕਹਿੰਦੇ ਵੀ ਗੰਢਾਂ ਬਣਾਓ ਆਪਣਾ ਤੇ ਪ੍ਰਦੂਸ਼ਣ ਤੋਂ ਰਹਿਤ।
ਜੀ। ਕੀ ਪਰੇਸ਼ਾਨੀ ਆਉਂਦੀ ਹੈ, ਨਹੀਂ ਬਣਾਉਂਦੇ ਕਿਸਾਨ ਫਿਰ?
ਫਿਰ ਪਰੇਸ਼ਾਨੀ ਤੇ ਇਹੀ ਹੈ ਜੀ, ਐਵੇਂ ਜੋ ਹਾਈ ਕੋਰਟ ਦੀਆਂ ਜਾਂ ਪ੍ਰਸ਼ਾਸਨ ਦੀਆਂ ਹਦਾਇਤਾਂ ਉਹਨਾਂ ਦੇ ਹਿਸਾਬ ਨਾਲ ਚੱਲਣਾ ਪਊ।
ਹਾਂ ਜੀ।
ਹਾਂ, ਮਸ਼ੀਨਰੀ ਥੋੜ੍ਹੀ ਜਿਹੀ ਐਵੇਂ ਪੂਰੀ ਨਹੀਂ, ਜਿਵੇਂ ਉਹ ਦੱਸ ਰਹੇ ਤੇ ਬੇਲਰ ਵਾਲੇ ਵੀ ਉਰੀ ਜਿਹੜਾ ਆਪਣਾ ਲਵੇ ਬਣ ਵਾਲੇ ਬਣਿਆ ਸਾਡਾ ਉਹਦੇ ਨਾਲ ਕਨੈਕਟ ਬੇਜ ਹੋ ਜੇ, ਜਾਂ ਸਾਨੂੰ ਗੱਠਾਂ ਨੂੰ ਉਰੇ ਥਾਂ ਦਿੱਤੀ ਜਾਵੇ ਸਮਾਣੇ, ਕਿਉਂ ਵੀ ਉਹ ਆਪਣੇ ਪਿੰਡੇ ਚਲਾ ਲੂ, ਉਹਨੂੰ ਸਾਰੀ ਸੁਵਿਧਾ ਉਰੇ ਖਾਣੇ ਦੀ ਹੋਰ ਸਾਰੀ ਆਪਣੇ ਇਹੀ ਪਿੰਡ ਹੈ ਉਹਦਾ ਵੀ, ਜਿਵੇਂ ਉਹ ਬੇਲਰ ਵਾਲੇ ਦੱਸ ਰਹੇ ਤੇ ਉਸ ਤਰ੍ਹਾਂ ਠੀਕ ਹੈ ਜੀ।
ਮਸ਼ੀਨਰੀ ਘੱਟ ਮਿਲਦੀ ਹੈ ਤਾਂ ਲੱਗ ਹੂੰ ਕੀ ਕਹਿਣਾ ਕਿਸਾਨ ਕਿਸਾਨਾਂ ਨੂੰ ਤੁਹਾਡਾ?
ਕਿਸਾਨਾਂ ਨੂੰ ਤਾਂ ਇਹੀ ਹੈ ਵੀ ਆਪਣਾ ਇਹ ਮਸ਼ੀਨਰੀ ਮਿਲੇ ਤੇ ਆ ਮਸ਼ੀਨਰੀ ਤੇ ਅੱਗ ਨਾ ਲਗਾਉਣ ਜੀ, ਬਸ ਇਹੀ ਹਿਸਾਬ।
ਅੱਗ
ਆਪਾਂ ਇਸ ਟਾਈਮ ਪਿੰਡ ਦਫ਼ਤਰੀ ਵਾਲੇ ਦੇ ਖੇਤਾਂ 'ਚ ਖੜ੍ਹੇ ਹਾਂ। ਇੱਥੇ ਜਿਹੜੇ ਜ਼ਮੀਨ ਮਾਲਕ ਨੇ ਉਹ ਵੀ ਖੜ੍ਹੇ ਨੇ, ਜਿਹਨੇ ਠੇਕੇ ਲਈ ਉਹ ਵੀ ਖੜ੍ਹੇ ਨੇ, ਤੇ ਬੜਾ ਹੀ ਵਧੀਆ ਪ੍ਰਬੰਧ ਇਹਨਾਂ ਦਾ।
ਜੀ।
ਇਹ ਦੇਖੋ ਪਰਾਲੀ ਦੀ ਗੰਢਾਂ ਬਣਾ ਰਹੇ ਨੇ ਤੇ ਇਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਸੀ ਬਿਲਕੁਲ ਵੀ ਅੱਗ ਨਹੀਂ ਲਾਵਾਂਗੇ ਜੀ।
ਜੀ, ਕਿਹੜੇ ਕਿਹੜੇ ਪਿੰਡ ਕੀਤੇ ਸੀ?
ਹੋਰ ਆਹ ਹੁਣ ਤੁਸੀਂ ਜਾ ਇਸ ਟਾਈਮ ਅਸੀਂ ਦਫ਼ਤਰੀ ਵਾਲਾ ਦੇ ਵਿੱਚ, ਇਸ ਤੋਂ ਪਹਿਲਾਂ ਧੂੜ ਜਾ ਕੇ ਆਏ ਹਾਂ ਅਸੀਂ ਜੀ, ਤੇ ਕਿਸਾਨ ਸਾਡੇ ਨਾਲ ਪੂਰੇ ਐਗਰੀ ਨੇ ਜੀ।
ਜੀ।
ਉਹ ਕਹਿੰਦੇ ਸਾਨੂੰ ਮਸ਼ੀਨਰੀ ਪੂਰੀ ਉਪਲਬਧ ਹੋ ਜੇ, ਅਸੀਂ ਕਹਿੰਦੇ ਬਿਲਕੁਲ ਅੱਗ ਨਹੀਂ ਲਾਵਾਂਗੇ ਜੀ ਸਰ।
ਕੀ ਕਿਸਾਨ ਕਹਿਣ ਵੀ ਅਸੀਂ ਅੱਗ ਨਹੀਂ ਲਾਵਾਂਗੇ ਜੀ?
ਹਾਂਜੀ ਹਾਂ, ਉਹ ਕਹਿੰਦੇ ਸਰਕਾਰ ਦੀ ਹਦਾਇਤਾਂ ਦੀ ਪਾਲਣਾ ਕਰਾਂਗੇ ਜੀ, ਐਸ ਐਮ ਐਸ ਲਾ ਕੇ ਕਮੈਂਟ ਲਾਵਾਂਗੇ ਆਪਦੀ ਤੇ ਐਸ ਐਮ ਐਸ ਦੀ ਵਰਤੋਂ ਪੂਰੀ ਕਰਾਂਗੇ ਜੀ।
ਹੂੰ। ਤੇ ਜਿਹੜੇ ਮਸ਼ੀਨਰੀ ਵਗੈਰਾ ਪ੍ਰਬੰਧ ਜਿਹੜਾ ਕੀਤਾ ਜਾਂਦਾ ਜੀ ਤੁਹਾਡੇ ਪ੍ਰਸ਼ਾਸਨ ਵੱਲੋਂ ਕੀਤਾ ਜੀ?
ਮਸ਼ੀਨਰੀ ਦਾ ਪ੍ਰਬੰਧ ਹੈ, ਕੁਛ ਤਾਂ ਬਿਲਡਰ ਮਾਲਕ ਆਪ ਨੇ ਜੀ, ਵਿੱਚ ਉਹਨਾਂ ਦਾ ਕੰਟੈਕਟ ਹੋਇਆ ਹੋਇਆ ਸਰਕਾਰ ਵੱਲੋਂ, ਵਿੱਚ ਬਹਿ ਕੇ ਕੰਟੈਕਟ ਕਰਾਇਆ ਗਿਆ ਇਹਨਾਂ ਦਾ ਆਪਸ ਦੇ ਵਿੱਚ ਜੀ, ਤੇ ਸਹੀ ਤਰੀਕੇ ਨਾਲ ਕੰਮ। ਗਰੀਬ ਕਿਸਾਨਾਂ ਵਾਸਤੇ ਜਿਹੜੀ ਹੈਗੀ ਆ ਮਸ਼ੀਨਰੀ ਫਰੀ ਹੈਗੀ ਹੈ ਜੀ।
ਅਪੀਲ ਜੀ ਤੁਹਾਡੀ?
ਸਾਡੀ ਅਪੀਲ ਹੈ ਜੀ, ਦੇਖੋ ਅਸੀਂ ਸਰਕਾਰ ਦਾ ਤੇ ਕਾਨੂੰਨ ਦਾ ਪੂਰਾ ਸਹਿਯੋਗ ਦਈਏ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਜਿਹੜੀਆਂ ਹਦਾਇਤਾਂ ਨੇ, ਸੁਪਰੀਮ ਕੋਰਟ ਦੇ ਹਦਾਇਤਾਂ ਨੇ, ਪੰਜਾਬ ਸਰਕਾਰ ਵੱਲੋਂ ਜੋ ਅਪੀਲ ਹੈਗੀ ਆ ਵੀ ਅਸੀਂ ਪਰਾਲੀ ਨੂੰ ਘੱਟ ਤੋਂ ਘੱਟ ਲਾਈਏ ਜੀ, ਬਿਲਕੁਲ ਕੋਸ਼ਿਸ਼ ਕਰੀਏ ਨਾ ਅੱਗ ਲਾਈਏ। ਦਫ਼ਤਰੀ ਵਾਲਾ ਪਿੰਡ ਹੈਗਾ ਜੀ, ਇੱਥੋਂ ਜਿਹੜੇ ਇਹਨਾਂ ਨੇ ਜ਼ਮੀਨ ਠੇਕੇ ਤੇ ਲਈ ਹੋਈ ਹੈਗੀ ਜੀ, ਤੇ ਆਹ ਆਪਣੇ ਕਿਸਾਨ ਭਰਾਵਾਂ ਦੇ ਮਾਲਕ ਨੇ ਜ਼ਮੀਨ ਤੇ, ਪੰਚਾਇਤ ਸੈਕਟਰੀ ਨੇ ਤੇ ਇਹ ਆਪਣੇ ਨੰਬਰਦਾਰ ਨੇ ਜੀ। ਇਹਨਾਂ ਦਾ ਜਿਹੜਾ ਕੰਮ ਆ ਬਹੁਤ ਹੀ ਪ੍ਰਸ਼ੰਸਾਪੂਰਵਕ ਹੈਗਾ, ਅਸੀਂ ਇਹਨਾਂ ਦੇ ਕੰਮ ਦੀ ਸ਼ਲਾਘਾ ਕਰਦੇ ਹਾਂ। ਇਹ ਸਰਕਾਰ ਦੇ ਜਿਹੜੇ ਹੈਗਾ ਹੁਕਮ ਹੈ ਉਹਦੀ ਪਾਲਣਾ ਕਰ ਰਹੇ ਨੇ ਪੂਰੀ, ਤੇ ਅਸੀਂ ਵੀ ਇਹਨਾਂ ਦੀ ਕੰਮ ਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ ਸਨਮਾਨਿਤ ਵੀ ਕਰਾਂਗੇ ਆਪਣੇ ਪੱਧਰ ਤੇ ਜੀ।
ਹੋਰ ਕਿਸਾਨਾਂ ਨੂੰ ਅਪੀਲ ਤੁਹਾਡੀ ਇੱਥੇ
ਹਾਂ, ਸਾਰੀ ਕਿਸਾਨਾਂ ਨੂੰ ਇਹੀ, ਭਰਾਵਾਂ ਨੂੰ ਇਹੀ ਅਪੀਲ ਆ ਜੀ ਜੋ ਇਹਨਾਂ ਤੋਂ ਸੇਧ ਲੈਣ ਜੀ ਪੂਰੀ।
ਇਹਨਾਂ ਤੋਂ ਸ਼ਾਇਦ ਲੈਣਾ। ਹੂੰ
ਦੇਖੋ ਇਹ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਬਿਲਕੁਲ ਵੀ, ਇਹ ਇੱਦਾਂ ਹੀ ਸਿੱਧੀ ਆਪਣੀ ਜਿਹੜੀ ਕਣਕ ਹੈਗੀ ਐਸ ਐਮ ਐਸ ਲਾ ਕੇ ਇਹਨਾਂ ਨੇ ਕੀਤੀ ਹੈਗੀ ਤੇ ਉਹਦੀ ਕੰਡਾ ਬਣਾ ਰਹੇ ਨੇ ਹੁਣ।
ਜੀ। ਮਤਲਬ ਕਿ ਜਿਹੜੀ ਸੁੰਡੀ ਪੈਦਾ ਹੁੰਦੀ ਨਹੀਂ ਹੁੰਦੀ ਇਹਦੇ ਚ ਲੱਗਦਾ ਜੀ, ਜਿਵੇਂ ਕਿਸਾਨ ਕਹਿੰਦੇ ਸੁੰਡੀ ਪੈਦਾ ਹੋ ਜਾਂਦੀ ਹੈ ਕਣਕ ਦੇ ਵਿੱਚ,
ਹਾਂਜੀ, ਨਹੀਂ ਨਹੀਂ ਉਹ ਟਾਈਮ ਹੈਗਾ ਜੀ, ਇਸ ਟਾਈਮ ਧੁੱਪ ਲੱਗ ਜੂਗੀ ਨੂੰ ਠੀਕ ਰਹੂਗਾ ਜੀ, ਸੁੰਡੀ ਦੀ ਕੋਈ ਸਮੱਸਿਆ ਨਹੀਂ ਆਊਗੀ ਜੀ।
ਕਿਸਾਨ ਹੈ ਸੁੰਡੀ ਪੈਦਾ ਹੁੰਦੀ ਹੈ ਜਦੋਂ ਅਸੀਂ ਸਿੱਧੀ ਬਿਜਾਈ ਕਰਦੇ ਹਾਂ, ਕੀ ਕਰਨਾ ਚਾਹੀਦਾ?
ਜੀ। ਨਹੀਂ ਨਹੀਂ ਇਸ ਤਰੀਕੇ ਦਾ ਆਹ ਕੋਈ ਗੱਲ ਨਹੀਂ ਕਿ ਬਈ ਜੇ ਆਪਾਂ ਬਿਨਾਂ ਅੱਗ ਲਾ ਕੇ ਆਪਾਂ ਬਿਜਾਈ ਕਰਦੇ ਹਾਂ ਸੁੰਡੀ ਪੈਦਾ ਹੁੰਦੀ ਹੈ।
ਜੀ
ਸੁੰਡੀ ਜਾਂ ਬਿਮਾਰੀਆਂ ਕਦੀ ਵੀ ਕਿਸੇ ਵੀ ਖੇਤ 'ਚ ਲੱਗ ਸਕਦੀ ਹੈ ਅਤੇ ਪੁਰਾਣਾ ਐਕਸ ਐਕਸਪੀਰੀਅੰਸ ਵੀ ਹੈ ਸਾਰਿਆਂ ਦਾ।
ਜੀ
ਅਤੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਬਈ ਜਿਹੜੀ ਵੀ ਫਸਲ ਬੀਜਣ, ਬੀਜ ਸੋਧ ਜ਼ਰੂਰ ਕਰਨ।
ਜੀ।
ਜੇ ਜੇ ਕਣਕ ਦੀ ਬਿਜਾਈ ਕਰਨੀ ਹੈ ਤਾਂ ਬੀਜ ਸੋਧ ਜ਼ਰੂਰ ਕਰਨ ਅਤੇ ਉਸ ਸੁੰਡੀ ਔਰ ਬਿਮਾਰੀਆਂ ਤੋਂ ਨਿਵਾਰਨ ਹੋ ਸਕਦਾ ਹੈ।
ਪਰਾਲੀ ਵਾਸਤੇ ਅਪੀਲ ਤੁਹਾਡੀ?
ਜੀ, ਪਰਾਲੀ ਵਾਸਤੇ ਤਾਂ ਇਹੀ ਅਪੀਲ ਹੈ ਕਿ ਬਈ ਪਰਾਲੀ ਨੂੰ ਵਿੱਚ ਵਾਹੋ, ਤੁਸੀਂ ਜਿੰਨੀ ਕੋਸ਼ਿਸ਼ ਕਰੋਗੇ ਵਿੱਚ ਵਾਹਣ ਵਾਹ ਕੇ। ਬਾਕੀ ਐਕਸ ਸੀ ਟੂ ਵਾਸਤੇ ਬੇਲਰ ਮਸ਼ੀਨਾਂ ਹੈਗੀਆਂ, ਬੇਲਰ ਦੇ ਟਾਈ ਅਪ ਚੱਲ ਰਹੇ ਮਸ਼ੀਨ ਜਿਹੜੇ ਮਾਲਿਕ ਨੇ, ਠੀਕ ਹੈ। ਅਤੇ ਕਿਸਾਨਾਂ ਕਿਸਾਨਾਂ ਵੱਲੋਂ ਵੀ ਸਾਨੂੰ ਭਰੋਸਾ ਦਿੱਤਾ ਗਿਆ ਕਿ ਸਾ ਉਹ ਸਟਰੋਅ ਮੈਨੇਜਮੈਂਟ ਕਰਨਗੇ।